Preview. Preview. Preview.
ਜੈ ਸ਼ੰਕਰ ਜੀ, ਮੈਂ ਰੋਹਿਤ ਜੋਸ਼ੀ, ਕਾਰਜਕਾਰਨੀ ਪੰਜਾਬ ਪ੍ਰੈਜ਼ੀਡੈਂਟ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਸੀ, ਉਹ ਜੇਡੀਏ ਜਿਹੜੇ ਦਰਬਾਰਾ ਸਿੰਘ ਜੀ ਹੈ, ਉਹਨਾਂ ਦੇ ਖਿਲਾਫ ਔਰ ਜੀਜੀਆਰ ਪ੍ਰੋਜੈਕਟ ਜਿਹੜਾ ਹੈਗਾ ਵਾ, ਉਹਦੇ ਸੰਬੰਧ ਦੇ ਵਿੱਚ ਹੈਗੀ ਹੈ। ਤੇ ਲਾਸਟ ਜਿਹੜੀ ਕੰਪਲੇਂਟ ਆਪਾਂ ਪੰਜ ਤੋਂ ਛੇ ਮਹੀਨੇ ਹੋ ਗਏ, ਜਿਹੜੇ ਜੀਜੀਆਰ ਕਲੱਬ ਪ੍ਰਾਈਵੇਟ ਲਿਮਟਿਡ ਨਾਰੰਗਪੁਰ ਦੇ ਵਿੱਚ ਜਿਹੜੇ ਇੱਕੀ ਏਕੜ ਦਾ ਇੱਕ ਪ੍ਰੋਜੈਕਟ ਬਣਦਾ ਪਿਆ ਸੀ, ਉਹਦੇ ਸੰਬੰਧ ਦੇ ਵਿੱਚ ਅਲੱਗ-ਅਲੱਗ ਪੰਜਾਬ ਦੇ ਡਿਪਾਰਟਮੈਂਟ ਦੇ ਦਾਇਰਿਆਂ ਦੇ ਵਿੱਚ ਆਪਾਂ ਜਿਹੜੀਆਂ ਹੈਗੀਆਂ ਕੰਪਲੇਂਟਸ ਜਿਹੜੀਆਂ ਦਿੱਤੀਆਂ ਗਈਆਂ ਸੀ, ਜਿਨ੍ਹਾਂ ਦੇ ਜਵਾਬ ਆਲਮੋਸਟ ਸਾਰੀਆਂ ਦੇ ਸਾਨੂੰ ਆ ਚੁੱਕੇ ਆ ਔਰ ਉਹਨਾਂ ਨੇ ਜਿਹੜੇ ਹੈਗੇ ਆ ਹਾਇਰ ਅਥਾਰਟੀ ਨੂੰ ਤਲਬ ਵੀ ਕੀਤਾ ਚੰਡੀਗੜ੍ਹ ਦੇ ਵਿੱਚ। ਬਟ ਦਰਬਾਰਾ ਸਿੰਘ ਜੀ ਔਰ ਜੇਡੀਏ ਦੇ ਜਿਹੜੇ ਹੈਗੇ ਪ੍ਰਮੁੱਖ, ਇਹ ਉਹਨਾਂ ਦੇ ਜਿਹੜੇ ਹੈਗੇ ਆ ਸਿਰ ਤੇ ਜੂੰ ਨਹੀਂ ਸਰਕਦੀ ਇਸ ਚੀਜ਼ ਦੀ ਪਈ ਹੈ, ਕਿਉਂਕਿ ਇਹ ਪ੍ਰੋਜੈਕਟ ਦੇ ਵਿੱਚ ਜਿੰਨੀ ਜ਼ਿਆਦਾ ਹਰ ਛੋਟੀ ਤੋਂ ਲੈ ਕੇ ਵੱਡੀ ਧਾਂਦਲੀ ਹੋਈ ਹੈ ਔਰ ਵੱਡੀ ਅਮਾਉਂਟ ਲੈ ਕੇ ਜਿਹੜੀ ਹੈਗੀ ਹੈ ਕਰਪਸ਼ਨ ਕੀਤੀ ਗਈ ਹੈ ਔਰ ਸਰਕਾਰ ਦੇ ਨਾਲ ਸਰਕਾਰ ਦੀ ਸੀਟ ਦੇ ਉੱਪਰ ਬਹਿ ਕੇ ਬਹੁਤ ਵੱਡਾ ਜਿਹੜਾ ਇੱਕ ਸਕੈਮ ਨੂੰ ਖੇਡਿਆ ਗਿਆ ਵਾ। ਕਿਉਂਕਿ ਜਿੰਨੀਆਂ ਵੀ ਆਪਾਂ ਆਰਟੀਆਈ ਪਾਈਆਂ ਵਾ ਔਰ ਜਿਹੜੇ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਪਾਈਆਂ ਸੀ, ਉਹਨਾਂ ਦੀਆਂ ਸਾਰੀਆਂ ਡਿਟੇਲਸ ਜਿਹੜੀਆਂ ਹੈਗੀਆਂ ਸਾਡੇ ਕੋਲ ਪਈਆਂ ਵਾ ਔਰ ਉਹਨਾਂ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਜੀਜੀਆਰ ਜਿਹੜਾ ਪ੍ਰੋਜੈਕਟ ਹੈਗਾ ਵਾ, ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਡਿਪਾਰਟਮੈਂਟ ਤੋਂ ਪਾਸ ਨਹੀਂ ਹੈਗਾ। ਨਾ ਪਾਸ ਹੋਣ ਕਾਰਨ ਜਿਹੜਾ ਹੈਗਾ ਇੱਕੀ ਏਕੜ ਕੋਈ ਛੋਟਾ ਵੱਡਾ ਛੋਟਾ ਪ੍ਰੋਜੈਕਟ ਨਹੀਂ ਹੈਗਾ, ਬਹੁਤ ਵੱਡਾ ਪ੍ਰੋਜੈਕਟ ਹੈ। ਔਰ ਜੇਡੀਏ ਦਾ ਇੰਨਾ ਵੱਡਾ ਪ੍ਰੋਜੈਕਟ, ਉਹ ਕੰਪਲੇਂਟਸ ਕਰਨ ਦੇ ਬਾਵਜੂਦ ਵੀ ਉੱਥੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਬਾਰ-ਬਾਰ ਇਹੀ ਗੱਲ ਕਹੀ ਗਈ ਹੈ ਕਿ ਜੀ ਇਹ ਇਹ ਇਨਵੈਸਟਮੈਂਟ ਪੰਜਾਬ ਦੇ ਅੰਡਰ ਆਉਂਦਾ, ਇਨਵੈਸਟ ਪੰਜਾਬ ਦੇ ਅੰਡਰ ਆਉਂਦਾ। ਜਦੋਂ ਇਨਵੈਸਟ ਪੰਜਾਬ ਨੂੰ ਜਿਹੜੇ ਉਹਨਾਂ ਦੇ ਜਿਹੜੇ ਜੀਐਮ ਨੂੰ ਮਿਲਿਆ ਗਿਆ ਔਰ ਉਹਨਾਂ ਕੋਲ ਡਿਟੇਲ ਦਿੱਤੀ ਗਈ ਔਰ ਉਹਨਾਂ ਨੇ ਜਿਹੜੀਆਂ ਚੀਜ਼ਾਂ ਸਾਂਝੀਆਂ ਕੀਤੀਆਂ ਸਾਡੇ ਨਾਲ, ਉਹ ਤੋਂ ਸਾਫ਼ ਤੌਰ ਤੇ ਪਤਾ ਲੱਗਦਾ ਪਿਆ ਹੈਗਾ ਵਾ ਕਿ ਇਨਵੈਸਟ ਪੰਜਾਬ ਦੀ ਆੜ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਬੰਦਾ ਕੋਈ ਕੰਪਲੇਂਟ ਜਿਹੜਾ ਰੈਵਨਿਊ ਦੇ ਵਿੱਚ ਪਾਉਂਦਾ ਵਾ, ਤਾਂ ਕਿ ਸਾਡੀ ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਰੈਵਨਿਊ ਪ੍ਰੋਵਾਈਡ ਹੋਵੇ, ਤਾਂ ਕਿ ਆਮ ਲੋਕਾਂ ਦੇ ਦੇ ਜਿਹੜੀ ਹੈਗੀ ਹੈ ਉਹਨਾਂ ਦੀ ਜੇਬ ਦੇ ਵਿੱਚ ਜਿਹੜਾ ਹੈਗਾ ਵਾ ਕਿਸੇ ਵੀ ਤਰ੍ਹਾਂ ਦੀ ਕਟੌਤੀ ਨਾ ਹੋਵੇ ਔਰ ਜ਼ਿਆਦਾ ਤੋਂ ਜ਼ਿਆਦਾ ਟੈਕਸ ਜਿਹੜਾ ਹੈਗਾ ਇਕੱਠਾ ਹੋਵੇ, ਤਾਂ ਕਿ ਸਰਕਾਰ ਹੋਰ ਜ਼ਿਆਦਾ ਸਹੂਲਤਾਂ ਜਿਹੜੀ ਹੈਗੀਆਂ ਆਪਣੇ ਸ਼ਹਿਰੀਆਂ ਨਿਵਾਸੀਆਂ ਨੂੰ ਦੇ ਸਕਣ। ਬਟ ਇੱਦਾਂ ਦੇ ਪ੍ਰੋਜੈਕਟ ਔਰ ਇੱਦਾਂ ਦੇ ਜਿਹੜੇ ਕਰਪਟ ਜਿਹੜੇ ਹੈਗੇ ਆਫੀਸਰ ਜਿੰਨੀ ਦੇਰ ਤੱਕ ਸੀਟਾਂ ਤੇ ਬੈਠੇ ਆ, ਉਨੀ ਦੇਰ ਤੱਕ ਕਦੀ ਵੀ ਕਿਸੇ ਚੀਜ਼ ਦਾ ਸੁਧਾਰ ਨਹੀਂ ਹੋ ਸਕਦਾ ਔਰ ਨਾ ਹੀ ਇਕੱਲੀ ਸਰਕਾਰ ਕਰ ਸਕਦੀ ਹੈ, ਕਿਉਂਕਿ ਜਿਹੜੇ ਅਥਾਰਟੀ ਬੰਦੇ ਜਿਨ੍ਹਾਂ ਨੂੰ ਦਿੱਤੀਆਂ ਗਈਆਂ ਵਾ ਔਰ ਸਰਕਾਰ ਜਿਨ੍ਹਾਂ ਨੂੰ ਅੱਗੇ ਅਥਾਰਟੀ ਕਰਦੇ ਆ, ਜਦੋਂ ਉਹੀ ਕਰਪਸ਼ਨ ਕਰਨੀਆਂ ਸ਼ੁਰੂ ਕਰ ਦੇਣ ਔਰ ਉਹਨਾਂ ਤੇ ਕੋਈ ਐਕਸ਼ਨ ਨਾ ਕੀਤਾ ਜਾਵੇ, ਤਾਂ ਉਹਨਾਂ ਦੇ ਹੌਸਲੇ ਜਿਹੜੇ ਹੈਗੇ ਬੁਲੰਦ ਹੋ ਜਾਂਦੇ, ਜਿੱਦਾਂ ਜੇਡੀਏ ਦਰਬਾਰਾ ਸਿੰਘ ਜੀ ਦੇ ਹੋਏ ਪਏ ਆ। ਕਿਉਂਕਿ ਬਾਰ-ਬਾਰ ਬਾਰ-ਬਾਰ ਕੰਪਲੇਂਟ ਕਰਨ ਦੇ ਬਾਵਜੂਦ ਉੱਥੇ ਕੰਮ ਸਾਨੂੰ ਕਿਹਾ ਗਿਆ ਕੰਮ ਰੋਕਿਆ ਗਿਆ, ਉਹਦਾ ਰਿਟਨ ਦੇ ਵਿੱਚ ਸਾਨੂੰ ਜਵਾਬ ਵੀ ਦਿੱਤਾ ਗਿਆ, ਬਟ ਉੱਥੇ ਕੰਮ ਜਿਹੜਾ ਅੱਜ ਵੀ ਚੱਲਦਾ ਪਿਆ ਵਾ। ਕਿਉਂਕਿ ਬਾਹਰੋਂ ਦੀ ਜਿਹੜਾ ਹੈਗਾ ਜਦੋਂ ਕੋਈ ਬੰਦਾ ਜਾਂਦਾ ਸੀ, ਪਤਾ ਲੱਗਦਾ ਸੀ ਕਿ ਠੀਕ ਹੈ ਜੀ, ਇਹ ਪ੍ਰੋਜੈਕਟ ਚੱਲਦਾ ਪਿਆ। ਉਹਨਾਂ ਨੇ ਦਸ ਦਸ ਫੁੱਟ ਦੇ ਬਾਹਰ ਬੈਰੀਕੇਡ ਜੇ ਲਾ ਕੇ, ਟੀਨਾਂ ਲਗਾ ਕੇ ਉਹ ਬੰਦ ਕਰ ਦਿੱਤਾ, ਤਾਂ ਕਿ ਪਤਾ ਹੀ ਲੱਗੇ ਅੰਦਰ ਕੋਈ ਕੰਮ ਹੁੰਦਾ ਪਿਆ ਕਿ ਨਹੀਂ ਹੁੰਦਾ ਪਿਆ।
ਔਰ ਉਸ ਤੋਂ ਬਾਅਦ ਹਿਊਮਨ ਰਾਈਟਸ ਔਰ ਅਲੱਗ-ਅਲੱਗ ਜਿਹੜੇ ਦ- ਦਾਇਰਿਆਂ ਦੇ ਵਿੱਚੋਂ ਜਿਹੜੀਆਂ ਕੰਪਲੇਂਟ ਆਈਆਂ, ਉਹ ਸਾਫ਼ ਹਿਦਾਇਤਾਂ ਇਹਨਾਂ ਦਿੱਤੀਆਂ ਗਈਆਂ ਕਿ ਉਸ ਪ੍ਰੋਜੈਕਟ ਦੇ ਵਿੱਚ ਅਗਰ ਇਲੀਗਲ ਐਕਟੀਵਿਟੀਜ਼ ਜੋ ਵੀ ਚੀਜ਼ਾਂ ਦੀਆਂ ਹੋਈਆਂ ਵਾ, ਅਗਰ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਕ੍ਰੀਏਟ ਕੀਤੀ ਹੈ, ਉਹਨੂੰ ਡਿਮੋਲਿਸ਼ ਉਹਨੂੰ ਡਿਮੋਲਿਸ਼ ਕੀਤਾ ਜਾਵੇ। ਪਰ ਡਿਮੋਲਿਸ਼ ਕਰਨ ਦੀ ਬਜਾਏ ਉਹਨਾਂ ਨੂੰ ਜਿਹੜਾ ਹੈਗਾ ਬਾਰ-ਬਾਰ ਬਾਰ-ਬਾਰ ਜਿਹੜਾ ਹੈਗਾ ਅੱਗੇ ਤੋਂ ਪੈਸੇ ਲੈ ਕੇ ਉਹ ਪ੍ਰੋਜੈਕਟ ਨੂੰ ਜਿਹੜਾ ਹੈਗਾ ਉਹਨੂੰ ਉੱਥੇ ਸਟਾਪ ਕੀਤਾ ਜਾ ਰਿਹਾ ਔਰ ਕੋਈ ਵੀ ਉੱਥੇ ਕਾਰਵਾਈ ਨਹੀਂ ਕੀਤੀ ਜਾ ਰਹੀ। ਔਰ ਆਪਾਂ ਪੰਜਾਬ ਸਰਕਾਰ ਨੂੰ ਔਰ ਭਗਵੰਤ ਮਾਨ ਸਰਕਾਰ ਨੂੰ ਡਿ- ਔਰ ਜਿਹੜੇ ਵੀ ਦਾਇਰਿਆਂ ਦੇ ਵਿੱਚ ਆਪਾਂ ਕੰਪਲੇਂਟ ਪਾਈ ਹੈ, ਆਪਾਂ ਉਹਨਾਂ ਨੂੰ ਬੇਨਤੀ ਇਹੀ ਕਰਦੇ ਹਾਂ ਜੀ ਕਿ ਇੱਥੇ ਜਲਦ ਤੋਂ ਜਲਦ ਜਿਹੜੀ ਹੈਗੀ ਕਾਰਵਾਈ ਕੀਤੀ ਜਾਵੇ ਔਰ ਸਰਕਾਰੀ ਅਹੁਦਿਆਂ ਤੇ ਬਹਿ ਕੇ ਜਿਹੜੀ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਏ ਦਾ ਚੂਨਾ ਲਗਾ ਰਹੇ ਆ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਧੱਕਿਆ ਜਾਵੇ। ਧੰਨਵਾਦ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ। ਸਾਡੇ ਇੱਕ ਸ਼ਿਵ ਸੈਨਾ ਨੇਤਾ ਰੋਹਿਤ ਜੋਸ਼ੀ ਜੀ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਸੀ, ਜੋ ਕਿ GGR clubs private limited ਦੇ ਖਿਲਾਫ ਅਤੇ ਜੇਡੀਏ ਦੇ ਅਧਿਕਾਰੀ ਦਰਬਾਰਾ ਸਿੰਘ ਦੇ ਖਿਲਾਫ। ਜਿਹੜੀ ਉਹ ਸ਼ਿਕਾਇਤ ਸੀ, ਸ਼ਿਕਾਇਤ ਇਹ ਸੀ ਕਿ ਇੱਕੀ ਏਕੜ ਦੇ ਵਿੱਚ ਇੱਕ ਪ੍ਰੋਜੈਕਟ ਚੱਲ ਰਿਹਾ ਨਾਰੰਗਪੁਰ ਦੇ ਵਿੱਚ, ਔਰ ਪ੍ਰੋਜੈਕਟ ਜੋ ਚੱਲ ਰਿਹਾ GGR clubs private limited, ਉਹ ਪ੍ਰੋਜੈਕਟ ਆਰਟੀਆਈ ਰਾਹੀਂ ਪਤਾ ਕੀਤਾ, ਕਿਸੇ ਵੀ ਤਰ੍ਹਾਂ ਦਾ ਉਹ ਪ੍ਰੋਜੈਕਟ ਪਾਸ ਨਹੀਂ ਹੈ ਔਰ ਨਾ ਹੀ ਕਿਤੇ ਉਹ ਮਨਜ਼ੂਰੀ ਲਿੱਤੀ ਗਈ ਹੈ। ਜਦੋਂ ਦਰਬਾਰਾ ਸਿੰਘ ਜੀ ਨੂੰ ਅਸੀਂ ਪੁੱਛਿਆ ਗਿਆ ਕਿ ਇਹ ਪ੍ਰੋਜੈਕਟ ਦਾ ਜਿਹੜਾ ਹੈ ਅਨਲੀਗਲ ਪ੍ਰੋਜੈਕਟ ਚੱਲ ਰਿਹਾ, ਸਰਕਾਰ ਨੂੰ ਲੱਖਾਂ ਦਾ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ ਟੈਕਸ ਦੇ ਨਾਮ ਤੇ, ਔਰ ਦਰਬਾਰਾ ਸਿੰਘ ਜੀ ਵੱਲੋਂ ਬੜਾ ਇੱਕ ਸਰਕਾਰੀ ਕੁਰਸੀ ਤੇ ਬਹਿ ਕੇ ਸਰਕਾਰ ਨੂੰ ਹੀ ਲੱਖਾਂ ਕਰੋੜਾਂ ਚੂਨਾ ਲਗਾ ਕੇ, ਆਪਣੇ ਘਰ ਭਰ ਕੇ ਤੇ ਸਰਕਾਰ ਦੇ ਵਿੱਚ ਹੀ ਬਹਿ ਕੇ ਤੇ ਆਪਣਾ ਜਿਹੜਾ ਪ੍ਰੋਜੈਕਟ ਜਿਹੜਾ ਇੱਕੀ ਏਕੜ ਦਾ ਉਹ ਪਾਸ ਕਰ ਦਿੱਤਾ ਗਿਆ। ਔਰ ਜਦੋਂ ਅਸੀਂ ਇਹਨਾਂ ਨੂੰ ਗੱਲ ਕੀਤੀ, ਇਹਨਾਂ ਨੇ ਸਾਨੂੰ ਇੱਕ ਜਵਾਬ ਦਿੱਤਾ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ ਚੰਡੀਗੜ੍ਹੋਂ ਪਾਸ ਹੋਇਆ ਹੈ। ਜਦੋਂ ਅਸੀਂ ਚੰਡੀਗੜ੍ਹ ਇਹਨਾਂ ਦਾ ਜਵਾਬ ਮੰਗਿਆ ਆਰਟੀਆਈ ਦੇ ਵਿੱਚ, ਉਹਦੇ ਵਿੱਚ ਵੀ ਦੱਸਿਆ ਗਿਆ ਕਿ ਕਿਸੇ ਤਰ੍ਹਾਂ ਦਾ ਪ੍ਰੋਜੈਕਟ ਜਿਹੜਾ ਪਾਸ ਨਹੀਂ ਕੀਤਾ ਗਿਆ। ਔਰ ਉਹਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਤੋਂ, ਜਿੱਦਾਂ ਹਿਊਮਨ ਰਾਈਟ ਤੋਂ ਆਰਡਰ ਆਇਆ ਪਿਆ ਕਿ ਇਹਨੂੰ ਡੈਮੋਲੀਸ਼ਨ ਕੀਤਾ ਜਾਵੇ, ਔਰ ਇਹਦੇ ਵਿੱਚ ਕਮਿਸ਼ਨਰ ਨੂੰ ਵੀ ਸੱਦਿਆ ਗਿਆ ਵਾ, ਔਰ ਇਹਦੇ ਨਾਲ ਦੇ ਨਾਲ ਸਾਰਿਆਂ ਦੇ ਵਿੱਚ ਜਵਾਬ ਇੱਕੋ ਹੀ ਹੈ ਜਿਹੜੀ ਹਾਈ। ਔਰ ਇਹਦੇ ਨਾਲ ਦੇ ਨਾਲ ਭਗਵੰਤ ਮਾਨ ਸਰਕਾਰ ਇੱਕ ਸੱਚੀ ਸੁੱਚੀ ਸਰਕਾਰ ਬਣੀ ਹੋਈ ਹੈ ਔਰ ਲਗਭਗ ਲਗਾਤਾਰ ਵਾਅਦੇ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕਰਪਸ਼ਨ ਨਹੀਂ ਹੋਣ ਦਿੱਤੀ ਜਾਊਗੀ। ਐਸੇ ਆਲਾ ਅਧਿਕਾਰੀ ਏਡੀਏ ਦੇ ਬਹਿ ਕੇ, ਦਰਬਾਰਾ ਸਿੰਘ ਵਰਗੇ, ਡੀਟੀਪੀ ਵਰਗੇ, ਜਿਹੜੇ ਲੱਖਾਂ ਕਰੋੜਾਂ ਰੁਪਏ ਦੀ ਸਰਕਾਰੀ ਕੁਰਸੀ ਤੇ ਬਹਿ ਕੇ ਕਰਪਸ਼ਨ ਕਰ ਰਹੇ ਆ ਔਰ ਐਡੇ ਐਡੇ ਸੌ ਸੌ ਦੋ ਦੋ ਸੌ ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਹੈ, ਉਹਨਾਂ ਨੂੰ ਜਿਹੜੇ ਪਾਸ ਕਰਵਾ ਕੇ ਔਰ ਉਹ ਅਨਲੀਗਲ ਪ੍ਰੋਜੈਕਟ ਜਿਹੜੇ ਆ, ਉਹਨਾਂ ਨੂੰ ਜਿਹੜੀ ਪਰਮਿਸ਼ਨਾਂ ਦੇ ਕੇ ਉਹਨਾਂ ਦੀ ਕੰਸਟਰਕਸ਼ਨ ਕਰਾ ਰਹੇ ਆ। ਇਹ ਬੜਾ ਵੱਡਾ ਇੱਕ ਸਵਾਲ ਹੈ ਕਿ ਜਿਹੜੇ ਜਲੰਧਰ ਦੇ ਵਿੱਚ ਪੁੱਡਾ ਦੇ ਵਿੱਚ ਸਰਕਾਰੀ ਮੁਲਾਜ਼ਮ ਬੈਠੇ ਆ ਔਰ ਐਡੇ ਐਡੀ ਕਰਪਸ਼ਨ ਕਰ ਰਹੇ ਆ।
ਭਗਵੰਤ ਮਾਨ ਜੀ, ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਹੋ ਕਿ ਕਰਪਸ਼ਨ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਤੁਹਾਡੀ ਸਰਕਾਰੀ ਤਨਖਾਹਾਂ ਲੈ ਕੇ ਲੋਕਾਂ ਦਾ ਰੁਪਈਆ ਰੁਪਈਆ ਦਾ ਟੈਕਸ ਜਿਹੜਾ ਲੋਕਾਂ ਲੁੱਟਿਆ ਜਾ ਰਿਹਾ, ਜਿਹੜਾ ਲੱਖਾਂ ਕਰੋੜਾਂ ਰੁਪਈਆ ਹੈ, ਜਿਹੜਾ ਲੋਕਾਂ ਦਾ ਜਿਹੜਾ ਟੈਕਸ ਹੈ ਉਹ ਜਿਹੜਾ ਖਾ ਰਹੇ ਆ ਤੁਹਾਡੇ ਸਰਕਾਰੀ ਮੁਲਾਜ਼ਮ ਬਹਿ ਕੇ, ਇਹਨਾਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ? ਔਰ ਲਗਾਤਾਰ ਅਸੀਂ ਪੇਪਰਾਂ ਤੇ ਦੱਸ ਰਹੇ ਆ ਕਿ ਇਹਨੂੰ ਜਿਹੜੀ ਇਹਦੀ ਤੋੜ ਭੰਨ ਕਰਨ ਦੇ ਜਿਹੜੇ ਆਰਡਰ ਦਿੱਤੇ ਹੋਏ ਆ, ਤੋੜ ਭੰਨ ਕਿਉਂ ਨਹੀਂ ਕੀਤੀ ਜਾ ਰਹੀ? ਜਿਹੜੀ ਰਿਸ਼ਵਤਾਂ ਮੋਟੀਆਂ ਲੈ ਕੇ, ਲੱਖਾਂ ਕਰੋੜਾਂ ਰੁਪਈਆ ਰਿਸ਼ਵਤਾਂ ਲੈ ਕੇ ਔਰ ਜਿਹੜੇ ਪ੍ਰੋਜੈਕਟ ਨੂੰ ਜਿਹੜੀ ਪਰਮਿਸ਼ਨਾਂ ਦਿੱਤੀਆਂ ਪਈਆਂ ਕਿ ਉੱਥੇ ਕੰਮ ਚਲਾਓ, ਅਸੀਂ ਬੈਠੇ ਆ। ਭਗਵੰਤ ਮਾਨ ਸਰਕਾਰ ਕੁਛ ਨਹੀਂ ਹੈਗੀ, ਜੋ ਹੈਗੇ ਅਸੀਂ ਹੈ। ਔਰ ਮੇਰੀ ਇੱਕ ਮੰਗ ਹੈ ਕਿ ਐਸੇ ਅਫਸਰਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ ਔਰ ਇਹਨਾਂ ਦੀ ਜਿਹੜੀ ਵਿਜੀਲੈਂਸ ਜਾਂਚ ਬਿਠਾਈ ਜਾਵੇ ਕਿ ਕਦੋਂ ਦੇ ਕੁਰਸੀ ਤੇ ਬੈਠੇ ਆ ਔਰ ਕਿੰਨੇ ਪ੍ਰੋਜੈਕਟ ਇਹਨਾਂ ਦੇ ਇੱਥੋਂ ਪਾਸ ਹੋਏ ਆ ਔਰ ਕਦੋਂ ਦੇ ਇਹ ਲੋਕ ਕਰਪਸ਼ਨ ਕਰ ਰਹੇ ਆ। ਔਰ ਸਾਨੂੰ ਇਹ ਵੀ ਪਤਾ ਲੱਗਾ ਪਿਛਲੇ ਦਿਨੀ ਕਿ ਜੇਡੀਏ ਦੇ ਜਿਹੜਾ ਅਧਿਕਾਰੀ ਹੈ ਦਰਬਾਰਾ ਸਿੰਘ ਜੀ, ਇਹਨਾਂ ਦੇ ਪਹਿਲੇ ਵੀ ਵਿਜੀਲੈਂਸ ਤੇ ਜਾਂਚ ਇਹਨਾਂ ਦੀ ਹੋਈ ਸੀ, ਉਦੋਂ ਵੀ ਕਰਪਸ਼ਨ ਇੱਕ ਮੋਟੀ ਕੀਤੀ ਗਈ ਸੀ। ਔਰ ਇਹਦੇ ਨਾਲ ਦੇ ਨਾਲ ਅਸੀਂ ਸੋਮਵਾਰ ਨੂੰ ਜਿਹੜਾ ਜੇਡੀਏ ਦੇ ਉੱਚ ਅਧਿਕਾਰੀਆਂ ਨੂੰ ਮਿਲਿਆ ਜਾਊਗਾ ਔਰ ਲੋੜ ਪਈ ਤਾਂ ਚੰਡੀਗੜ੍ਹ ਦੇ ਵਿੱਚ ਵੀ ਜਾਇਆ ਜਾਊਗਾ। ਜਿਹੜੀ ਇਹ ਨਜਾਇਜ਼ ਇਲੀਗਲ ਕੰਸਟਰਕਸ਼ਨ ਸਰਕਾਰ ਨੂੰ ਜਿਹੜੇ ਕਰੋੜਾਂ ਲੱਖਾਂ ਕਰੋੜਾਂ ਰੁਪਏ ਦਾ ਚੂਨਾ ਲਗਾ ਕੇ ਬਣੀ ਹੈ ਔਰ ਜਿਹੜਾ ਇਹ ਗਲਤ ਕੰਮ ਹੋ ਰਿਹਾ, ਇਸ ਨੂੰ ਬੰਦ ਕਰਵਾ ਕੇ ਇਹਨੂੰ ਤੁੜਵਾਇਆ ਜਾਊਗਾ। ਜੈ ਸ਼੍ਰੀ ਰਾਮ, ਜੈ ਜੈ।